ਰਾਜ ਸਦਾ ਨਹੀਂ ਰਹਿੰਦੇ ਭਗਵੰਤ। ਜੇ ਕੈਪਟਨ ਦਾ ਨਹੀਂ ਰਿਹਾ, ਜੇ ਬਾਦਲ ਦਾ ਨਹੀਂ ਰਿਹਾ, ਕਹਿੰਦਾ ਸੀ 25 ਸਾਲ, ਤੁਹਾਡਾ ਵੀ ਨਹੀਂ ਰਹਿਣਾ। ਤੁਸੀਂ ਸਾਡੇ ਬੰਦਿਆਂ ਨੂੰ ਅੰਦਰ ਕੀਤਾ, ਝੂਠੇ ਮੁਕੱਦਮੇ, ਜੇਲ੍ਹਾਂ ਵਿੱਚ ਸੁੱਟੇ। ਇਹਨਾਂ ਨੇ ਤਾਂ ਝੱਲ ਲਿਆ। ਕਿੱਥੇ ਸਾਧੂ ਸਿੰਘ? ਜਰਾ ਇੱਧਰ ਆਇਓ। ਇੱਕ ਸਾਲ ਤੁਸੀਂ ਵਿਰੋਧੀਆਂ ਨੂੰ, ਜਿਹੜਾ ਤੁਹਾਡੇ ਖਿਲਾਫ ਬੋਲਦਾ, ਤੁਸੀਂ ਉਹਦੇ ਇੱਕ ਪਰਚਾ ਨਹੀਂ, ਦੋ ਨਹੀਂ, ਮੇਰੇ ਤੇ ਪੰਜ ਝੂਠੇ ਮੁਕੱਦਮੇ ਦਰਜ ਕਰਕੇ ਮੈਨੂੰ ਨਾਭੇ ਦੀ ਜੇਲ੍ਹ ਵਿੱਚ ਸੁੱਟਿਆ। ਹੁਣ ਤੁਸੀਂ ਹੋਰਨਾਂ ਪਾਰਟੀਆਂ ਦੇ ਲੋਕਾਂ ਨੂੰ ਵੀ ਸੁੱਟਿਆ। ਜਦੋਂ ਜ਼ਮਾਨਤ ਹੋਣ ਲੱਗਦੀ, ਇੱਕ ਹੋਰ ਪਰਚਾ ਦਰਜ ਕੀਤਾ। ਅਸੀਂ ਤਾਂ ਝੱਲ ਲਿਆ, ਕਿਉਂਕਿ ਅਸੀਂ ਉਹ ਦਸਮ ਪਿਤਾ ਦੀ ਤੇ ਜਿਨ੍ਹਾਂ ਦੇ ਅਸੀਂ ਵਾਰਸ ਹਾਂ, ਅਸੀਂ ਉਹਨਾਂ ਦੀ ਗੱਲ ਕਰਾਈ। ਕੇਜਰੀਵਾਲ ਝੱਲ ਪਾਏਗਾ? ਜਿੱਦਣ ਸਾਡਾ ਦਾਅ ਚੱਲਿਆ, ਉਹ ਕੇਜਰੀਵਾਲ ਤੇਰੇ ਤੋਂ ਨਹੀਂ ਝੱਲ ਹੋਣਾ, ਉਹ ਸਿਸੋਡੀਆ ਨਹੀਂ ਝੱਲ ਹੋਣਾ। ਤੇ ਭਗਵੰਤ ਨੇ ਤਾਂ ਦਾਰੂ ਲੱਭਣੀ ਜੇਲ੍ਹ ਵਿੱਚ, ਮਿਲਦੀ ਨਹੀਂ ਗੀ। ਨਹੀਂ ਝੱਲ ਹੋਣਾ ਭਗਵੰਤ। ਸੋਚ ਕੇ ਚੱਲੋ, ਹਲੇ ਵੀ ਸਮਾਂ ਵਾ, ਇਨਸਾਫ ਪਸੰਦੀ ਦਾ ਰਾਜ ਦਿਓ। ਹੁਣ ਮੈਨੂੰ ਪਤਾ ਲੱਗਿਆ, ਕਿਉਂਕਿ ਮੈਂ 144 ਗੱਡੀਆਂ ਦਾ 21 ਕਰੋੜ ਦਾ ਡਾਕੂਮੈਂਟਡ ਦਸਤਾਵੇਜ਼ ਨਾਲ ਸੀਬੀਆਈ ਨੂੰ ਸ਼ਿਕਾਇਤ, ਇਹਨਾਂ ਦੇ ਡੀਜੀਪੀ ਨੂੰ ਜਿਹਦਾ ਪਿੱਲ ਆ ਉਹਨੂੰ ਸ਼ਿਕਾਇਤ, ਈਡੀ ਨੂੰ ਸ਼ਿਕਾਇਤ, ਸਾਰਿਆਂ ਨੂੰ ਸ਼ਿਕਾਇਤ ਕੀਤੀ। ਔਰ ਇਹਨਾਂ ਨੂੰ ਪਤਾ ਕਿ ਮੈਂ ਹਾਈ ਕੋਰਟ ਜਾਣਾ, ਉਹ ਦਸਤਾਵੇਜ਼ ਲੈ ਕੇ ਮੈਂ ਜਾਣਾ ਵਾ, ਐਦਾਂ ਨਹੀਂ ਮੈਂ ਝੁਕਣ ਲੱਗਾ। ਹੁਣ ਕਹਿੰਦੇ ਖੈਰੇ ਨੂੰ ਫੜ ਕੇ ਇੱਕ ਵਾਰੀ ਦੁਬਾਰਾ ਅੰਦਰ ਦਿਓ। ਲੈ ਐਂ ਕਰ, ਉਹ ਕੇਜਰੀਵਾਲ ਸਾਹਮਣੇ ਆ ਕੇ ਕਹੇ ਨਾ, ਅਫਸਰਾਂ ਨੂੰ ਕਿਉਂ ਵਰਤਦੇ ਹੋ? ਸਾਹਮਣੇ ਆ ਕੇ ਕਹੋ ਕਿ ਸਾਨੂੰ ਖੈਰੇ ਨਾਲ ਤੇ ਕਾਂਗਰਸ ਦੇ ਲੀਡਰਾਂ ਨਾਲ ਤੇ ਵਿਰੋਧੀਆਂ ਨਾਲ ਤੇ ਆਰਟੀਆਈ ਐਕਟਿਵਿਸਟਾਂ ਨਾਲ ਸਾਨੂੰ ਬਹੁਤ ਨਫ਼ਰਤ ਆ, ਅਸੀਂ ਤੁਹਾਨੂੰ ਫੜ ਕੇ ਜੇਲ੍ਹਾਂ ਵਿੱਚ ਦੇਣਾ ਵਾ। ਲੈ ਕੇ ਬਿਆਨ ਦੇਣ ਭਗਵੰਤ ਮਾਨ ਦੀ ਸੈਕਟਰ 2 ਦੀ ਕੋਠੀ ਵਿੱਚ। ਮੈਂ ਜਾ ਕੇ ਕਹੂੰਗਾ ਕਿ ਕਰੋ ਮੈਨੂੰ ਗ੍ਰਿਫਤਾਰ ਜੇ ਕਰ ਸਕਦੇ। ਅਗਰ ਤੁਸੀਂ ਇਸੇ ਤਰ੍ਹਾਂ ਨਫ਼ਰਤ ਹੀ ਕੱਢਣੀ ਆ, ਫਿਰ ਬੰਦਿਆਂ ਨੂੰ ਕਹੋ ਨਾ ਆਣ ਕੇ ਮੂਹਰੇ ਕਿ ਅਸੀਂ ਤੁਹਾਨੂੰ ਨਫ਼ਰਤ ਕਰਦੇ ਆ, ਪੁਲਿਸ ਸਾਡੀ ਹੱਥ ਠੋਕਾ। ਇਸ ਕਰਕੇ ਅੱਜ ਆਪਾਂ ਸਾਰੇ ਇਕੱਠੇ ਹੋਏ ਆ। ਇਹ ਇਕੱਲਾ ਧਰਨਾ ਨਹੀਂਗਾ ਵੀ ਐਵੇਂ ਆਏ ਤੇ ਭਿੱਜੇ ਤੇ ਅਸੀਂ ਲੈਕਚਰ ਕੀਤੇ ਚਲੇ ਗਏ। ਨਹੀਂ, ਆਪਾਂ ਇਹ ਪ੍ਰਣ ਕਰਕੇ ਜਾਣਾ ਇੱਥੋਂ ਕਿ ਪੰਜਾਬ ਦਾ ਇੱਕ ਇੱਕ ਬੱਚਾ, ਪੰਜਾਬ ਦਾ ਇੱਕ ਇੱਕ ਕਿਸਾਨ, ਖੇਤ ਮਜ਼ਦੂਰ, ਜਦ ਤੱਕ ਇਹ ਲੈਂਡ ਗ੍ਰੈਬਿੰਗ ਮਾਫੀਆ, ਜਿਨ੍ਹਾਂ ਤੋਂ ਪੈਸੇ ਹਜ਼ਾਰਾਂ ਕਰੋੜਾਂ ਲੈਣੇ ਇਹਨਾਂ ਨੇ, ਇਹਨਾਂ ਦੀ ਪਾਰਟੀ ਵਿੱਚ ਮਾਫੀਆ ਬੈਠਾ। ਕੁਲਵੰਤ ਸਿੰਘ MLA ਮੋਹਾਲੀ ਕੌਣ ਆ? ਜਨਤਾ ਲੈਂਡ ਦਾ ਹਜ਼ਾਰਾਂ ਕਰੋੜਾਂ ਦਾ ਮਾਲਕ। ਅਸ਼ੋਕ ਮਿੱਤਲ ਲੁਧਿਆਣਾ, ਜਲੰਧਰ ਦੀ ਲਵਲੀ ਯੂਨੀਵਰਸਿਟੀ ਦਾ ਕੌਣ ਆ? ਹਜ਼ਾਰਾਂ ਕਰੋੜਾਂ ਦਾ ਮਾਲਕ। ਆ ਮਿਨਿਸਟਰ ਬਣਿਆ ਸੰਜੀਵ ਅਰੋੜਾ ਕੌਣ ਆ? ਰੀਅਲ ਐਸਟੇਟ ਦਾ ਮਾਫੀਆ, ਲੁਧਿਆਣੇ ਤੋਂ ਲੈ ਕੇ ਦਿੱਲੀ ਹਜ਼ਾਰਾਂ ਏਕੜਾਂ ਦੇ। ਇਹ ਸਾਰੀ ਤੁਹਾਡੀ ਜ਼ਮੀਨ ਖੋਹ ਕੇ ਇਹਨਾਂ ਨੇ ਬਰਫੀ ਵਾਂਗੂ ਕੱਟ ਕੇ ਸਾਰਾ ਇਹਦਾ ਕਮਿਸ਼ਨ ਉਹਨਾਂ ਮਾਫੀਆ ਤੋਂ ਲੈਣਾ। ਆਪਾਂ ਉਦੋਂ ਤੱਕ ਪ੍ਰਣ ਕਰਨਾ ਕਿ ਜਦ ਤੱਕ ਸਾਡੇ 'ਚ ਸਾਹ ਵਾ, ਅਸੀਂ ਤੈਨੂੰ ਭਗਵੰਤ, ਤੇਰੇ ਤਾਂ ਪੱਲੇ ਕੁਛ ਨਹੀਂ ਗਾ, ਤੂੰ ਪਾਸੇ ਹੋ ਜਾ। ਉਹ ਕੇਜਰੀਵਾਲ ਤੇ ਸਿਸੋਡੀਆ ਤੈਨੂੰ ਇਹ ਜ਼ਮੀਨ ਨਹੀਂ ਦੇਣ ਦੇਣੀ। ਅਗਰ ਤੁਹਾਨੂੰ ਇਹ ਮੇਰੀ ਚੁਣੌਤੀ ਪ੍ਰਵਾਨ ਹੈ ਤੇ ਇੱਕ ਵਾਰੀ ਹੁਣ ਜੈਕਾਰਾ ਛੱਡੋ, ਬੋਲੇ ਸੋ ਨਿਹਾਲ। ਇੱਕ ਮਤਾ। ਅਗਲੀ ਸ਼ਰਾਰਤ ਸੁਣੋ ਉਹਨਾਂ ਦੀ, ਅਗਲੀ ਸ਼ਰਾਰਤ, ਤੁਹਾਡੀ ਹੋਂਦ ਤੇ ਹਮਲਾ, ਪੰਜਾਬੀਅਤ ਤੇ ਹਮਲਾ, ਤੁਹਾਡੀ ਜ਼ਹਿਨੀਅਤ ਤੇ ਹਮਲਾ। ਇਹ ਕਿਸ ਤਰ੍ਹਾਂ ਕਰ ਰਹੇ ਨੇ? ਮੈਂ ਕਿਹਾ ਕਿ ਇਹਨਾਂ ਅਰਬਨ ਸਟੇਟਾਂ ਵਿੱਚ ਰਹਿਣਾ ਕਿਹਨੇ? ਸਾਡੇ ਤਾਂ ਬੱਚੇ ਕੈਨੇਡਾ ਤੇ ਅਮਰੀਕਾ ਤੇ ਯੂਰਪ ਜਾ ਰਹੇ ਨੇ ਪੈਸੇ ਦੇ ਦੇ ਕੇ, ਇਹਨਾਂ ਵਿੱਚ ਇੱਥੇ ਕਿਹਨੇ ਰਹਿਣਾ? ਕੇਜਰੀਵਾਲ ਨੇ ਸਾਰੇ ਗੈਰ ਪੰਜਾਬੀਆਂ ਨੂੰ ਲੈ ਕੇ ਇਹਨਾਂ ਅਰਬਨ ਸਟੇਟਾਂ ਵਿੱਚ ਵਸਾਉਣਾ ਵਾ, ਨਾਲੇ ਲੈਂਡ ਮਾਫੀਆ ਨਾਲ ਰਲ ਕੇ ਪੰਜਾਬ ਨੂੰ ਲੁੱਟਣਾ ਵਾ ਤੇ ਨਾਲੇ ਸਾਡੇ ਆਬਾਦੀ ਦੇ ਸੰਤੁਲਨ ਨੂੰ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਡੈਮੋਗ੍ਰਾਫੀ, ਉਹਨੂੰ ਵਿਗਾੜਨ ਦੇ ਨਜ਼ਰੀਏ ਨਾਲ ਇਹਦੇ ਤੇ ਸਾਡੇ ਤੇ ਹਮਲਾ। ਹੁਣ ਸਾਡਾ ਪ੍ਰਣ ਅਗਲਾ, ਲਾਸਟ ਗੱਲ ਕਹਿਣ ਲੱਗਿਆ, ਮੈਨੂੰ ਪਤਾ ਸਮਾਂ ਬਹੁਤ ਹੋ ਗਿਆ। ਲਾਸਟ ਗੱਲ ਇਹ ਆ ਕਿ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ, ਜਿਹੜੀ ਕਿ ਅਵੱਸ਼ ਬਣੇਗੀ, ਕੋਈ ਪਰਵਾਹ ਨਹੀਂ, ਇਹਦੀ ਚਿੰਤਾ ਨਹੀਂ ਕਰਨੀ। ਆ ਮੀਡੀਆ ਸਾਰਾ ਵਿਕਾਊ ਆ ਵਿੱਚ ਜਿਹੜਾ, ਸਾਰਾ ਨਹੀਂ, ਜਿਹੜਾ ਵਿਕਾਊ, ਉਹ ਤੁਹਾਨੂੰ ਰੋਜ਼ ਭੰਬਲ ਭੂਸੇ ਵਹਿਮ ਪਾਉਂਦੇ ਨੇ।